ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 STUDY POINT ਤੇ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ PSPCL ALM, PSPCL apprenticeship grade 2 ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਜ਼ਿਆਦਾ ਲਾਹੇਵੰਦ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾਂ ਕਿਸੇ ਦਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ 96461 ਐਂਡ 15144, ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਗੂਗਲ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਸਾਨੂੰ ਤੁਸੀਂ ਭੇਜ ਦੇਣਾ ਹੈ। ਤੁਹਾਨੂੰ ਸਾਰੀਆਂ ਕਲਾਸਾਂ ਦੀਆਂ PDF ਮਿਲ ਜਾਣਗੀਆਂ, ਜਿਸ ਦੇ ਵਿੱਚ 1300 ਦੇ ਕਰੀਬ MCQ ਹੋਣਗੇ, ਟੌਪ ਦੇ MCQ ਹੋਣਗੇ, ਬੇਸਿਕ MCQ technical ਦੇ ਜਿਹੜੇ ਖੁਦ ਦੇ ਤਿਆਰ ਕੀਤੇ ਹੋਣਗੇ, ਵਿਦ ਆਨਸਰ ਹੋਣਗੇ ਜੀ। ਲੈਂਗੁਏਜ ਪੰਜਾਬੀ ਹੋਵੇਗੀ ਜੀ। ਸੋ 100% ਅਪ੍ਰੈਂਟਿਸਸ਼ਿਪ ਪੇਪਰ ਦੇ ਵਿੱਚ ਪੁੱਛੇ ਜਾਣ ਦੀ ਸੰਭਾਵਨਾ ਹੋਏਗੀ ਜੀ। ਸੋ ਪਰਚੇਜ਼ ਕਰਨ ਲਈ ਤੁਸੀਂ ਸਾਨੂੰ ਕੰਟੈਕਟ ਇਸ ਨੰਬਰ ਤੇ ਕਰ ਸਕਦੇ ਹੋ ਜੀ। ਸੋ ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਦੇ ਉੱਤੇ ਆ ਜੀ। ਕਹਿ ਰਿਹਾ 3 ਫੇਜ਼ LT line supply ਲਈ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? ਇੱਕ 3 ਫੇਜ਼ ਤਾਰ ਹੈ, 3 ਫੇਜ਼ LT line ਹੈ, ਤਾਂ ਕਿੰਨੀਆਂ ਤਾਰਾਂ ਵਰਤੀਆਂ ਜਾਣਗੀਆਂ? 2, 3 ਜਾਂ 4 ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਦੋਸਤੋ, ਆਪਾਂ ਨੂੰ ਪਤਾ ਹੈ 3 ਫੇਜ਼ ਤਾਰ ਦੀ ਗੱਲ ਕੀਤੀ ਹੈ ਤਾਂ 3 ਫੇਜ਼ ਤਾਰ ਦੇ ਵਿੱਚ ਜੇਕਰ LT line ਦੀ ਗੱਲ ਕਰੀਏ ਤਾਂ 4 ਤਾਰਾਂ ਵਰਤੀਆਂ ਜਾਣਗੀਆਂ। ਰੈੱਡ ਫੇਸ ਹੋ ਗਿਆ, ਯੈਲੋ, ਬਲੂ ਤੇ ਨਿਊਟਰਲ ਆ ਗਿਆ। ਰੈੱਡ, ਯੈਲੋ, ਬਲੂ ਤੇ ਨਿਊਟਰਲ, ਅਰਥ ਜਿਹਨੂੰ ਕਹਿੰਦੇ। ਰਾਈਟ ਆਨਸਰ ਹੋ ਜਾਏਗਾ ਇਸ ਦਾ 4। ਟਿਕ ਕਰਕੇ ਤੁਸੀਂ ਬਿਲਕੁਲ ਰਾਈਟ ਆਓਗੇ ਜੀ, 4।
ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 2 ਨੰਬਰ ਕੁਐਸਚਨ ਦੀ ਗੱਲ ਕਰੀਏ ਜੀ। ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਸਟੇ ਦੀ ਗੱਲ ਕੀਤੀ ਹੈ ਜੀ। ਦੋਸਤੋ, ਇੱਕ ਆਪਣੇ ਕੋਲ ਪੋਲ ਹੈ, ਇਹਨੂੰ ਇੱਕ ਸਟੇ ਪਾਈ ਹੋਈ ਜੀ, ਖਿੱਚ ਜਿਹਨੂੰ ਕਹਿੰਦੇ ਆ। ਇੱਥੇ ਇੱਕ ਐਗ ਟਾਈਪ ਲੱਗਿਆ ਹੋਇਆ ਜੀ। ਠੀਕ ਹੈ ਜੀ। ਇਹ ਇਨਸੂਲੇਟਰ ਐਗ ਇਨਸੂਲੇਟਰ ਨੂੰ ਕਹਿੰਦੇ ਹਨ। ਇਹ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਹਾਂਜੀ ਦੋਸਤੋ, ਤਾਂ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਟੂ ਸੇਵ ਦੀ ਪੋਲ, ਦੂਸਰੀ ਹੈ to save the stay, to prevent leakage current in the stay. Leakage ਹੋ ਸਕਦਾ ਸੀਗਾ ਇੱਥੇ, ਚਲੋ ਕੋਈ ਨਾ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਉਹ ਹੈ to prevent leakage current in the stay. Option C ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਕਿ ਇਹ ਲੀਕ ਕਰੰਟ, ਜੇ ਇਥੋਂ ਲੀਕ ਕਰੰਟ ਹੋਵੇ ਤਾਂ ਸਟੇ ਦੇ ਵਿੱਚ ਕਰੰਟ ਅੱਗੇ ਨਾ ਜਾਵੇ, ਇਸ ਕੰਮ ਲਈ ਇਹ ਵਰਤਿਆ ਜਾਂਦਾ ਹੈ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 3 ਨੰਬਰ ਕੁਐਸਚਨ ਦੀ ਗੱਲ ਕਰੀਏ ਜੀ। ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਵੰਡ ਲਾਈਨ ਲਈ, ਜਿੱਥੋਂ ਲਾਈਨ ਵੰਡੀ ਜਾਂਦੀ ਹੈ। ਇੱਕ ਤਾਂ ਸਿੱਧਾ ਲਾਈਨ ਗਈ ਜੀ, ਠੀਕ ਹੈ ਜੀ, ਇਹ ਪੋਲ ਹੋ ਗਿਆ, ਇੱਕ ਇਹ ਪੋਲ ਹੋ ਗਿਆ, ਇੱਕ ਇਹ ਪੋਲ ਹੋ ਗਿਆ। ਜੇਕਰ ਇਹ ਪੋਲ ਤੋਂ ਇੱਧਰ ਵੀ ਪੋਲ ਲੱਗਿਆ ਹੋਇਆ ਹੈ ਤਾਂ ਜਿਹੜੀ ਇੱਥੇ ਸਟੇ ਵਰਤੀ ਜਾਏਗੀ, ਇਹਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨ 4 ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਲਈ to save the pole from accident, to save electricity, to keep the pole upright, cattle with poles. ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਉਹ ਹੈ to keep the pole upright. ਠੀਕ ਹੈ ਜੀ, ਸੀ ਇਸ ਦਾ ਰਾਈਟ ਆਨਸਰ ਹੈ ਦੋਸਤੋ, to keep the pole upright. ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 4 ਨੰਬਰ ਕੁਐਸਚਨ ਦੀ ਗੱਲ ਕਰੀਏ ਜੀ। ਕਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੀ ਜਾਂਦੀ ਹੈ? ਵਿਧੀ ਦੱਸਣੀ ਹੈ। ਕੰਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਦੇ ਨਾਲ ਕੰਪੈਸਿਟਰ ਕਿਸ ਯੂਨਿਟ ਵਿਧੀ ਨਾਲ ਜੋੜੀ ਜਾਂਦੀ ਹੈ? In the series, series parallel, none of the above ਜਾਂ ਪੈਰਲਲ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸੀਰੀਜ਼ ਤੇ parallel. Option B ਦਾ ਰਾਈਟ ਆਨਸਰ ਹੈ। ਠੀਕ ਹੈ ਜੀ, ਲੱਗੀ ਸਮਝ ਦੋਸਤੋ? ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 5 ਨੰਬਰ ਕੁਐਸਚਨ, ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਤਾਂ ਆਪਸ਼ਨਾਂ ਆਪਣੇ ਕੋਲ ਚਾਰ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਰਜਿਸਟਰ, ਦੂਸਰੀ ਹੈ ਕੰਡਕਟਰ, ਤੀਸਰੀ ਹੈ ਕਪੈਸਿਟਰ, ਚੌਥੀ ਹੈ ਕੋਈ ਵੀ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਜੇਕਰ ਆਪਾਂ ਪਾਵਰ ਫੈਕਟਰ cos ਫਾਈ ਜੇਕਰ ਆਪਾਂ ਵਧਾਉਣਾ ਚਾਹੁੰਦੇ ਹਾਂ ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕਪੈਸਿਟਰ ਲਗਾ ਕੇ। ਕੀ ਲਗਾ ਕੇ? ਕਪੈਸਿਟਰ ਲਗਾ ਕੇ। ਤਾਂ ਇਸ ਦਾ ਸੀ ਰਾਈਟ ਆਨਸਰ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 6 ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਚਾਲਕ ਦੀ ਲੰਬਾਈ ਵਧਾਉਣ ਨਾਲ ਕੀ ਵਧਦਾ ਹੈ? ਕੰਡਕਟਰ ਦੀ ਲੰਬਾਈ ਵਧਾਉਣ ਦੇ ਨਾਲ ਚਾਲਕ, ਹਾਂਜੀ, ਕਰੰਟ ਵਧੇਗਾ, ਵੋਲਟੇਜ ਵਧੇਗੀ, ਪਾਵਰ ਵਧੇਗੀ ਜਾਂ ਰੈਜ਼ਿਸਟੈਂਸ ਵਧੇਗੀ। ਮੰਨ ਲਓ ਇੱਥੋਂ ਆਪਣੇ ਘਰੇ ਸਪਲਾਈ ਆ ਰਹੀ ਹੈ ਜੀ ਇਸ ਬੋਰਡ ਤੋਂ, ਠੀਕ ਹੈ ਜੀ, ਇੱਥੇ ਆਪਣੇ ਕੋਲ ਸਪਲਾਈ ਪਹੁੰਚ ਰਹੀ ਹੈ ਜੀ, ਆਪਣਾ ਘਰ ਹੈ, ਇੱਥੇ ਆਪਣੇ ਕੋਲ ਸਪਲਾਈ ਪਹੁੰਚ ਰਹੀ ਹੈ 230 ਵੋਲਟ। ਇਹਨੂੰ ਤਾਰ ਨੂੰ, ਇੱਕ ਚਾਲਕ ਨੂੰ, ਕੰਡਕਟਰ ਨੂੰ ਆਪਾਂ ਅੱਗੇ ਲੈ ਕੇ ਜਾਂਦੇ ਹਾਂ ਇੰਨੀ ਦੂਰ ਤੱਕ, ਜਾਂ ਆਪਾਂ ਇੱਥੋਂ ਲਾ ਲਈਏ ਇੰਨੀ ਦੂਰ ਤੱਕ, ਤਾਂ ਇੱਥੇ ਕੀ ਹੋਏਗਾ ਜੀ? ਕਿੰਨੀ ਵੋਲਟੇਜ ਰਹਿ ਜਾਵੇਗੀ? ਘਟੇਗੀ ਨਾ। ਜਿਹੜੀ ਚੀਜ਼ ਨੂੰ ਰੋਕਦੀ ਹੈ ਉਹ ਕੀ ਹੈ ਜੀ? ਰੈਜ਼ਿਸਟੈਂਸ। ਰਾਈਟ ਆਨਸਰ ਹੈ ਦੋਸਤੋ ਇਸ ਦਾ ਰੈਜ਼ਿਸਟੈਂਸ, ਪ੍ਰਤੀਰੋਧ। ਠੀਕ ਹੈ ਜੀ, ਡੀ ਇਸ ਦਾ ਰਾਈਟ ਆਨਸਰ ਹੈ ਮੇਰੇ ਪਿਆਰੇ ਦੋਸਤੋ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 7 ਨੰਬਰ ਕੁਐਸਚਨ ਦੀ ਗੱਲ ਕਰੀਏ ਜੀ, ਜ਼ਿਆਦਾ ਇਨਸੂਲੇਸ਼ਨ ਰੈਜ਼ਿਸਟੈਂਸ ਮਾਪਣ ਲਈ ਕੀ ਵਰਤਿਆ ਜਾਂਦਾ? ਜ਼ਿਆਦਾ ਜੇਕਰ ਇਨਸੂਲੇਸ਼ਨ ਮਾਪਣੀ ਹੋਵੇ, ਜਿਵੇਂ 95 ਦੀ ਕੇਬਲ ਹੋ ਗਈ, XLPE cable ਜਿਹੜੀ ਡਿਸਟ੍ਰੀਬਿਊਸ਼ਨ ਲਾਈਨ ਦੇ ਵਿੱਚ ਵਰਤੀ ਜਾਂਦੀ ਹੈ, ਜਿਵੇਂ ਸਬ ਸਟੇਸ਼ਨਾਂ ਤੇ ਕੇਬਲ ਬਕਸਾ ਭਰ ਕੇ ਜਿਹੜੀ ਵਰਤੀ ਜਾਂਦੀ ਹੈ ਜੀ।
ਠੀਕ ਹੈ ਜੀ, ਉਸ ਨੂੰ ਮਾਪਣ ਲਈ, ਉਸ ਦੀ ਰਜਿਸਟੈਂਸ, ਇਨਸੂਲੇਸ਼ਨ ਰਜਿਸਟੈਂਸ ਮਾਪਣ ਲਈ ਕੀ ਵਰਤਦੇ ਹਾਂ? ਓਮ ਮੀਟਰ, ਵਾਟ ਮੀਟਰ, ਮੈਗਰ ਜਾਂ ਕੋਈ ਨਹੀਂ? ਜੀ ਦੋਸਤੋ, ਹਾਂਜੀ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਮੈਗਰ। ਠੀਕ ਹੈ ਜੀ, ਮੈਗਰ, ਆਪਸ਼ਨ ਈ ਇਸ ਦਾ ਰਾਈਟ ਆਨਸਰ ਹੈ ਜੀ। ਈਡੀ ਇਸ ਦਾ ਰਾਈਟ ਆਨਸਰ ਹੈ ਦੋਸਤੋ। ਠੀਕ ਹੈ ਜੀ, ਚਲਿਏ ਜੀ ਨੈਕਸਟ ਕੁਐਸਚਨ ਤੇ ਜੀ। ਚਲੋ ਜੀ, ਮਕੈਨੀਕਲ ਊਰਜਾ ਦੀ ਇਕਾਈ ਕੀ ਹੈ? ਇਕਾਈ, ਯੂਨਿਟ। ਪੇਪਰ ਦੇ ਵਿੱਚ ਯੂਨਿਟ 3 ਤੋਂ 4 ਰਿਪੀਟ ਹੁੰਦੀਆਂ ਹਨ, ਇਹ ਤੁਸੀਂ ਯਾਦ ਰੱਖ ਲੈਣੀਆਂ ਨੇ। PDF ਇੱਕ ਯੂਨਿਟ ਤੇ ਬਣੀ ਹੋਈ ਹੈ, ਤੁਸੀਂ ਪਰਚੇਜ ਕਰਨੀ ਕਰ ਸਕਦੇ ਹੋ ਸਾਡੇ ਕੋਲੋਂ। PDF ਦਾ ਪ੍ਰਾਈਸ ਹੈ 200 ਰੁਪਏ। ਇਸ ਨੰਬਰ ਸਾਨੂੰ ਤੁਸੀਂ ਕੰਟੈਕਟ ਕਰਨਾ ਹੈ, 96461 15144। ਤੁਹਾਨੂੰ 1300 ਦਾ ਜਾਂ 1400 ਦੇ ਕਰੀਬ PDF ਤੁਹਾਨੂੰ ਮਿਲ ਜਾਣਗੇ ਜੀ, ਵਿਦ ਪੰਜਾਬੀ ਵਿਦ ਆਨਸਰ। ਹਾਂਜੀ, ਤਾਂ ਦੋਸਤੋ, ਇਸ ਦਾ ਜੋ ਆਪਸ਼ਨਾਂ ਚਾਰ ਦਿੱਤੀਆਂ ਹੋਈਆਂ ਹਨ ਮਕੈਨਿਕਲ ਊਰਜਾ ਦੀ ਇਕਾਈ ਵਾਸਤੇ, ਪਹਿਲੀ ਹੈ ਜਾਊਲ, ਕੈਲਰੀ, ਕੂਲੰਬ ਜਾਂ ਕੋਈ ਨਹੀਂ। ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਜੂਲ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 9, ਮੋਸਟ ਇੰਪੋਰਟੈਂਟ ਕੁਐਸਚਨ। PPE ਦਾ ਪੂਰਾ ਨਾਮ ਕੀ ਹੈ? ਆਪਸ਼ਨਾਂ ਚਾਰ ਨੇ ਆਪਣੇ ਕੋਲ। ਫਸਟ ਹੈ ਪਰਸਨਲ ਪ੍ਰੋਟੈਕਸ਼ਨ ਐਲੀਮੈਂਟ, ਸੈਕਿੰਡ ਹੈ personal protective equipment, personal protective equipment. ਹਾਂਜੀ ਦੋਸਤੋ, ਜੋ ਇਸ ਦਾ ਰਾਈਟ ਆਨਸਰ ਹੈ ਦੋਸਤੋ, ਹਾਂਜੀ, ਉਹ ਹੈ ਬੀ ਹੈ right answer, personal protective equipment. ਠੀਕ ਹੈ ਜੀ, ਪਰਸਨਲ ਪ੍ਰੋਟੈਕਟਿਵ ਇਕਵਿਪਮੈਂਟ।
ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਸੈੱਲਾਂ ਨੂੰ ਪੈਰਲਲ ਵਿੱਚ ਜੋੜਨ ਨਾਲ ਕੀ ਵਧਦਾ ਹੈ? ਕਰੰਟ, ਵੋਲਟੇਜ, ਪਾਵਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਦੋਸਤੋ, ਇਹਨਾਂ ਦਾ ਜੋ ਰਾਈਟ ਆਨਸਰ ਹੋਏਗਾ ਉਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ। ਪਤਾ ਲੱਗ ਜਾਏਗਾ, ਪਿੱਛੇ ਵੀ ਮੈਂ ਇਹ ਕੁਐਸਚਨ ਕਰਾ ਚੁੱਕਿਆ, ਪਤਾ ਲੱਗ ਜਾਏਗਾ ਸਾਡੇ ਦੋਸਤ, ਸਾਡੇ ਸਟੂਡੈਂਟ ਕਿੰਨੀ ਕੁ ਵਧੀਆ ਤਿਆਰੀ ਦੇ ਨਾਲ ਬੈਠੇ ਨੇ। ਤਾਂ ਅਪ੍ਰੈਂਟਿਸਸ਼ਿਪ 'ਚ ਤੁਹਾਡਾ ਨੰਬਰ ਸਭ ਤੋਂ ਪਹਿਲਾਂ ਪਵੇ, ਠੀਕ ਹੈ ਜੀ। ਸੋ ਇਸ ਲਈ ਤਿਆਰੀ ਕੰਟੀਨਿਊ ਜ਼ਰੂਰ ਰੱਖਿਓ, ਪੋਸਟਾਂ ਆਉਣ ਦੀ ਸੰਭਾਵਨਾ ਹੈ। ਜਿਵੇਂ ਆਪਾਂ ਨੂੰ ਪਤਾ ਹੈ, 800 ਦੇ ਕਰੀਬ ਉਹਨਾਂ ਇੱਕ ਵਾਰੀ ਅਨਾਉਂਸ ਕਰਤਾ ਸੀਗਾ, ਪਰ ਜੋ ITI ਪਾਸ ਵਿਦਿਆਰਥੀ ਜੋ ਹੈਗੇ ਹਨ ਉਹ ਕੋਈ ਧਰਨੇ ਦੀ ਸਲਾਹ ਵਗੈਰਾ ਕਰ ਰਹੇ ਹਨ, ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਹੈ ਜੀ। ਸੋ ਜੇਕਰ ਪੋਸਟਾਂ 'ਚ ਵਾਧਾ ਹੁੰਦਾ ਤਾਂ ਤੁਸੀਂ ਚੰਗੇ ਨੰਬਰਾਂ ਨਾਲ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਤਿਆਰੀ ਕਰੋ ਤਾਂ ਜੋ ਤੁਹਾਡਾ ਅਪ੍ਰੈਂਟਿਸਸ਼ਿਪ 'ਚ ਨੰਬਰ ਸਭ ਤੋਂ ਪਹਿਲਾਂ ਪਿਆ ਹੋਵੇ ਜੀ। ਠੀਕ ਹੈ ਮੇਰੇ ਪਿਆਰੇ ਦੋਸਤੋ, ਇਹ ਤੁਸੀਂ ਆਨਸਰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ ਜੀ। ਠੀਕ ਹੈ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁਝ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਵੀਡੀਓ ਨੂੰ ਲਾਈਕ ਕਰਨਾ ਐਂਡ ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਤੁਸੀਂ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.